ਕਿ ਨਾ ਪਿਆਕੇ ਪੁੱਤ ਇੱਥੇ ਤਾਂ ਤੈਨੂੰ ਪਤਾ ਹੀ ਹੈ ਕੀ ਹਾਲਤ ਬਸ ਚਲਾ ਜਾ ਬਸ ਕਰਜ਼ੇ ਲੈ ਕੇ ਜਾਂ ਜਿਵੇਂ ਵੀ ਮਰਜ਼ੀ ਕਰਕੇ ਉਹਨਾਂ ਨੂੰ ਆਪਣੀ ਅੱਖਾਂ ਤੋਂ ਦੂਰ ਕਰਤਾ ਸੋ ਉਹਦੇ ਜ਼ਿੰਮੇਵਾਰ ਕੌਣ ਨੇ ਵੱਡੇ ਤਸਕਰ ਜਿਹੜੇ ਛੋਟੇ ਨੇ ਨਾ ਉਹ ਤਾਂ ਡਿਸਟ੍ਰੀਬਿਊਟਰ ਨੇ ਕੋਰੀਅਰ ਨੇ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਹੁੰਦੀ ਸੀ ਕਦੇ ਉਹ ਨਾ ਹੀ ਮੱਗ ਗਿਆ ਹੁੰਦੀ ਸੀ ਉਹਦਾ ਬਸ ਸਪਲਾਈਅਰ ਸੀਗੇ ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲੋ ਆ ਆਪਣੇ ਡਿਸਟ੍ਰਿਕਟ ਇਹ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਵਾਂਗੂ ਬਣਾਇਆ ਹੋਇਆ ਸੀ ਕਿ ਆ ਤੂੰ ਆ ਜिले ਦਾ ਮਾਲਕ ਹੈ ਤੇਰੇ ਕੋਲੇ ਆ ਤਹਿਸੀਲਾਂ ਨੇ ਤੇਰੇ ਕੋਲੇ ਆ ਪਿੰਡ ਨੇ ਇਸ ਤਰ੍ਹਾਂ ਦਾ ਬਣਾਇਆ ਸੀ ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਆ ਨੂੰ ਤੋੜਨ ਚ ਕਾਮਯਾਬ ਹਜੇ ਵੀ ਚੱਲ ਰਿਹਾ ਕੰਮ ਤੇ ਮੈਂ ਫੇਰ ਕਹਿਣਾ ਕਿ ਚਾਹੇ ਜਿੰਨਾ ਮਰਜੀ ਕੋਈ ਤਕੜਾ ਬੰਦਾ ਜਿੰਨਾ ਮਰਜੀ ਕੋਈ ਪੋਲੀਟੀਕਲੀ ਉਹਦੀ ਇਨਫਲੂਐਂਸ ਹੈ ਕੋਈ ਜਾਂ ਹੋ ਸਕਦਾ ਅਫਸਰ ਉਦੋਂ ਡਰਦੇ ਹੋਣ ਜਾਂ ਅਫਸਰ ਉਹਨੇ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ ਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ ਕਿਸੇ ਤੇ ਰਹਿਮ ਨਹੀਂ ਕਰੂੰਗਾ ਤਾਂ ਮੇ ਜੋ ਮਰਜੀ ਹੋਵੇ ਮੈਂ ਪੰਜਾਬੀਆਂ ਲਈ ਜਵਾਬਦੇਹ ਆ ਮੈਂ ਪੰਜਾਬੀਆਂ ਦਾ ਕਰਜ਼ਦਾਰ ਆ ਇਸ ਕਰਕੇ ਕਿ ਉਹਨਾਂ ਨੇ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਕਿ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਪੂਰਾ ਪ੍ਰੋਪਰ ਕਾਗਜ਼ੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀ ਜਿਹਨੂੰ ਪੰਜਾਬੀ ਚ ਕਹਿੰਦੇ ਨੇ ਪੱਕੇ ਪੈਰੀ ਕੰਮ ਕੀਤਾ ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ ਉਹਨਾਂ ਚੋਂ 80 ਤੋਂ 90% ਦੀ ਜ਼ਮਾਨਤ ਨਹੀਂ ਹੋਈ ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿਉਂਕਿ ਲੋਕਾਂ ਨੂੰ ਇਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਫੜਾ ਕੇ ਆਉਨੇ ਆ ਉਹ ਸਾਡੇ ਨਾਲੋਂ ਪਹਿਲਾਂ ਕਰੇ ਆ ਜਾਂਦੇ ਨੇ ਅਸੀਂ ਬਾਅਦ 'ਚ ਆਉਨੇ ਆ ਸ਼ਿਕਾਇਤ ਕਰਕੇ ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤਫਹਿਮੀ 'ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾਂ ਸਾਨੂੰ ਤਾਂ ਫਲਾਣਾ ਜਾਣਦਾ ਸਾਨੂੰ ਫਲਾਣਾ ਜਾਣਦਾ ਇੱਥੇ ਕਿਸੇ ਦੀ ਸ਼ਿਫਾਰਿਸ਼ ਨਹੀਂ ਚੱਲਣੀ ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇੱਥੇ ਤਾਂ ਸਿੱਧਾ ਬੜਸਾਊਗੀ ਇੱਥੇ ਵਿਜੀਲੈਂਸ ਆਊਗੀ ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਪ੍ਰੋਪਰ ਕਾਗਜ਼ ਦਿਖਾ ਕੇ ਉਹ ਤੁਹਾਨੂੰ ਜਿਹੜੀ ਹੈ ਉਹ ਬੰਨ ਦੀ ਸਜ਼ਾ ਦੇਵਾਂਗੇ ਕਿਉਂਕਿ ਲੋਕ ਬਹੁਤ ਦੁਖੀ ਨੇ ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈ ਵੀ ਉਹਨਾਂ ਦਾ ਪੁੱਤ ਮਰ ਗਿਆ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤ ਨੇ ਇਹ ਅਸਲ 'ਚ ਨਫ਼ਰਤ ਹੈ ਉਹਨਾਂ ਪ੍ਰਤੀ ਵਿਸ਼ੋਕਰ ਆਇਆ ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਆ ਨਹੀਂ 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 ਇਹ ਤਾਂ ਗਲਤ ਕਾਰਵਾਈ ਹੈ ਇਹਦਾ ਮਤਲਬ ਮਤਲਬ ਉਹ ਵੀ ਰਲੇ ਹੋਏ ਦੇ ਵਿੱਚ ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਐਨਡੀਪੀਐਸ ਦੇ ਪਰਚੇ ਨੇ ਬਕਾਇਦਾ ਤੌਰ ਤੇ डीए ਦੇ ਪਰਚੇ ਨੇ ਬਕਾਇਦਾ ਤੌਰ ਤੇ ਪੈਸੇ ਦੀ ਜਿਹੜੀ ਲੈਣ ਦੇਣ ਹੈ ਹਵਾਲੇ ਦੀ ਕੈਸ਼ ਦੀ ਹੈ ਕਰੋੜਾਂ ਰੁਪਏਾਂ ਦੀ ਹੈ 29 ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ ਚਾਰ ਲੈਪਟਾਪ ਅੱਠ ਡੈਰੀਆਂ ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਘਰੇ ਵੀ ਆ ਸਕਦੇ ਨੇ ਉਹ ਜਿਹੜੇ ਸਾਥ ਦੇ ਰਹੇ ਨੇ ਉਹ ਵੀ ਉਨਹੀਂ ਦੋਸ਼ੀ ਨੇ ਹੁਣ ਚਾਹੇ ਉਹ ਜਿਹੜੀ ਮਰਜੀ ਪਾਰਟੀ ਦੇ ਪ੍ਰਧਾਨ ਨੇ सो मैं फिर दोबारा एक बारी दोहरा तो मैं हिंदी च बोल देना नेशनल मीडिया बैठा कि पंजाब से ड्रग्स का खात्मा करने के लिए युद्ध नशे के विरुद्ध एक मुहिम हमने चलाई हुई है वो एक लहर का रूप बन चुकी है गांव हर गांव से कस्बों से हमें नगर पंचायत के पंचायत के मते मिल रहे हैं प्रस्ताव पास कर रहे हैं कि हम इस मुहिम में साथ देंगे पंजाब को रंगला पंजाब बनाना है पंजाब को नशा मुक्त बनाना है और इसमें किसी को बख्शा नहीं जाएगा चाहे वो जितना मर्जी पॉलिटिकली स्ट्रांग हो या कोई अफसर हो या वो अब सो कॉल्ड वो कहे कि मेरी तो बहुत चलती है मेरे मेरे मेरी हवा की तरफ नहीं देख सकते तो ये वाली गलतफहमी ना रखें पंजाब के लिए हमारा दिल धड़कता है पंजाब को दोबारा पंजाब रंगला पंजाब बनाने का जो दाहिया हमने कर रखा है ये उसी का हिस्सा है आप किसी के घर को उजाड़ के अपने घरों को लिशका रहे हो अपने प्रॉपर्टीज बन रही हैं, आप बाहर पैसा भेजा जा रहा है तो ये तो नहीं चलेगा ये तो समझ लो फिर लोगों का खून ही है तो पंजाब की जवानी को बर्बाद करने के लिए जो भी जिम्मेदार होगा उसको सख्त से सख्त सजा मिलेगी चाहे वो कोई भी हो चाहे वो मेरा भी कोई नुकसान करना चाहते हों क्योंकि मैं उनकी आँख में अब चुभने लगा हूँ कि यार ये क्या हो गया हमारा तो ये बिजनेस ही गया हमारा तो ये धंधा ही गया ये कौन कौन आ गए कहाँ से आ गए तो हमें कोई डर नहीं है कोई डर नहीं है आपके सामने आया हूं और काम पंजाब के लिए हर रोज करते हैं आज भी तीन चार मीटिंग्स हैं कल भी मिलूँगा जहाँ भी पब्लिक बुलाएगी वहाँ जाएंगे लेकिन पंजाब जो नफ़रत के पात्र हैं पंजाब के जो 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 लोगों ने भी डिक्लेयर कर रखे हैं कि ये नशे के तस्कर हैं तो पब्लिक की कचहरी जो है वो सबसे बड़ी कचहरी होती है दूसरी कचहरी में तो आप कई बार वकील बड़ा हायर कर लिया या गवाह मुकरा लिए आप फैसला इधर उधर करवा सकते हो लेकिन परमात्मा की और पब्लिक की कचहरी में कोई ऐसी सिफारिश चल नहीं चलती पंजाबी कहावत है उमलों अमलांदे होंगे ने नवेडे किसी ने तेरी जात पूछनी और अमल कैसे थे इनके पाप किए हुए इन्होंने गुनाह किए हुए बड़े घरों के घर बर्बाद किए हुए इन्होंने हर रोज हम जो ड्रग्स की खेप पकड़ते हैं कहां से आती है कौन जिम्मेदार है इसका यहाँ कौन संभालता है इनको तो आपको आने वाले दिनों में भी ऐसी खबरें मिलेंगी कि एक और बड़ी मछली जाल में एक और बड़ा तस्कर जाल में एक और बहुत बड़ी प्रॉपर्टी जो ड्रग मनी से बनाई हुई थी उसको धराशाही कर दिया गया ये आने वाले दिनों में भी खबरें मिलेंगी और मुझे पूरे पूरी दुनिया से कल से फोन आ रहे हैं कि लोगों को ये भी यकीन है किते भाई साहब पक्के पैरी हैं मैंने कहा पक्के पैरी हैं तो इतना लोगों में नफरत है यार मान साहब कह सकते हैं कि असली युद्ध शुरू हुआ कल तो नहीं युद्ध तो बहुत देर तो चल रहा थी पहले छोटे सिपाही सी हुन जर्नल भी पढ़े जाने लाग गए नाल तो फिर युद्ध आगे और चलुगा ਕਿਉਂਕਿ ਇਹਦੇ ਨਾਲ ਬਹੁਤ ਕੁਝ ਅੱਗੇ ਇਕੱਲੇ ਇਕੱਲਾ ਕੋਈ ਇੱਕ ਤਸਕਰ ਫੜਕੇ ਨਾ ਹੋਊਗਾ ਉਹਦਾ ਜਾਲ ਵੀ ਪਤਾ ਲੱਗੂ ਨਾ ਕਿ ਪੈਸੇ ਕਿੱਥੋਂ ਆਉਂਦੇ ਸੀ ਕਿਹਨੂੰ ਦਿੰਦਾ ਸੀ ਸਮਾਨ ਕਿੱਥੋਂ ਮੰਗਾਉਂਦਾ ਸੀ ਪੂਰਾ ਇੱਕ ਤਾਣਾ ਬਾਣਾ ਕੁਰਸੀਨਾਮਾ ਪੂਰਾ ਫੜਿਆ ਜਾਊਗਾ ਤਾਂ ਬਾਦ ਸਾਹਿਬ ਇਕਲੇ ਇਸ ਕੇਸ ਦੇ ਇਨਕੁਆਇਰੀ ਮਾਨਸਫ ਕਦੋਂ ਤੋਂ ਚੱਲ ਰਹੀ ਸੀ ਕਦੋਂ ਤੋਂ ਉਹ ਦੂਸਰਾ ਡੀਏ ਦਾ ਪਰਚਾ ਹੈਗਾ ਇਹਦਾ ਬੀਸ ਕੀ ਪੁਰਾਣੇ ਐਨਡੀਪੀਐਸ ਦੇ ਪਰਚੇ ਹੈਗੇ ਐਨਡੀਪੀਐਸ ਦੇ ਪਰਚੇ ਨੇ ਹਵਾਲਾ ਦੀ ਮੰਨਿੰਦੀ ਇਲੀਗਲ ਟ੍ਰਾਂਸਫਰ ਹੈ ਕੈਸ਼ ਟ੍ਰਾਂਸਫਰ ਟ੍ਰਾਂਸਫਰ ਨੇ ਬੈਂਕਾਂ ਚ ਕਰੋੜਾਂ ਰੁਪਈਆਂ ਦੇ ਔਰ ਕਾਫੀ ਦੇਰ ਤੋਂ ਸਾਡੇ ਕੋਲ ਸ਼ਿਕਾਇਤਾਂ ਵੀ ਆ ਰਹੀਆਂ ਸੀ ਸਾਡੇ ਕੋਲੇ ਸਬੂਤ ਵੀ ਆ ਰਹੇ ਸੀ ਪਰ ਅਸੀਂ ਫੇਰ ਉਹਦੀ ਗੱਲ ਕਿ ਅਸੀਂ ਪੱਕੇ ਪੈਰੀਓ ਕਰਨਾ ਚਾਹੁੰਦੇ ਸੀ 2021 ਦੀ ਸੀ ਨਹੀਂ ਜੀ 21 ਦੀ ਜਿਹੜੀ ਐਫ ਆਈ ਆਰ ਹੈ ਉਹ ਹੋਰ ਹੈ ਠੀਕ ਹੈ ਨਾ ਜਿਹੜੀ ਇਹ ਡੀਏ ਦਾ ਕੇਸ ਹੈ ਇਹ ਹੁਣ ਇਹ ਤਾਂ ਕਿਉਂਕਿ ਪਹਿਲਾਂ ਈਡੀ ਵੀ ਆਈ ਸੀ ਵਿੱਚੀ ਤੁਸੀਂ ਦੇਖਿਆ ਹੁਣ ਈਡੀ ਵੀ ਆਊਗੀ ਹੁਣ ਵੀ ਆ ਈਡੀ ਆ ਸਕਦੀ ਹੈ ਜਦੋਂ ਮਰਜ਼ੀ ਆ ਸਕਦੇ ਰਹੋ ਸੋ ਇਹਦੇ ਨਾਲ ਬਹੁਤ ਵੱਡਾ ਇੱਕ ਸਮਝ ਲਓ بڑے ਵੱਡੇ ਮਗਰਮੱਛ ਜਿਹਾ بڑے ਵੱਡੇ ਖੂਹ ਜਿਹੜੇ ਨੇ ਉਹਨਾਂ ਦੀਆਂ ਗਹਿਰਾਈਆਂ ਨਾਪੀਆਂ ਜਾਣਗੇ ਜਿਨ੍ਹਾਂ ਚ ਜਿੰਨਾ ਚਿਰ ਇਹਨੇ ਪੰਜਾਬ ਦੀ ਜਵਾਨੀ ਜਿਹੜੀ ਹੈ ਉੱਡ ਬੋਲ ਸਾਰਾ ਕੁਝ ਪਤਾ ਲੱਗ ਜਾਊਗਾ ਰਿਮਾਂਡ ਤੇ ਲੈ ਕੇ ਜਾਵਾਂਗੇ ਉਹਦੇ ਸਾਰਾ ਕੁਝ ਦੱਸ ਦੇਣਗੇ ਵੀ ਕੀ ਕੀ ਪਿਆ ਕੱਲ ਵੀ ਬਿਜੀਲੈਂਸ ਨੇ ਜਾਰੀ ਕਰਤਾ ਜਿਹੜਾ ਕਿ ਕੀ ਕੀ ਬਰਾਮਦ ਹੋਇਆ ਤੇ ਬਸ ਇਹੀ ਫੇਰ ਕਹਿਣਾ ਮੈਂ ਕਿ ਕੋਈ ਪਾਵਰ ਦਾ ਜਾਂ ਕੋਈ ਆਪਣਾ ਕੋਈ ਆਪਣੇ ਅਹੁਦੇ ਦਾ ਕੋਈ ਹੰਕਾਰ ਨਾ ਕਰੇ ਭਗਵੰਤ ਮਾਨ ਜਿਹੜਾ ਉਹ ਪੰਜਾਬ ਪ੍ਰਤੀ ਵਫਾਦਾਰ ਹੈ ਅਰ ਅਸੀਂ ਵਾਦਾ ਕਰਕੇ ਆਏ ਹੋਏ ਹਾਂ ਕਿ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾ ਦੇ ਉਹਦੇ ਵਾਸਤੇ ਮੇਰਾ ਵੀ ਨੁਕਸਾਨ ਕਰਦੇ ਕਰਦੇ ਮੈਨੂੰ ਕੋਈ ਪਰਵਾਹ ਨਹੀਂ ਭਗਤ ਸਿੰਘ ਜੀ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜ਼ਿੰਦਗੀ ਜਿਉਈ ਬੈਠੇ ਨਾ ਸੋ ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਦਾ ਤਣਕਾ ਵੀ ਨਹੀਂ ਹੈਗੇ ਸੋ ਜੇ ਜੇ ਕਿਤੇ ਅਸੀਂ ਪੰਜਾਬ ਨੂੰ ਸਾਫ਼ ਕਰਕੇ ਐਡਾ ਵੱਡਾ ਯੁੱਧ ਛੇੜ ਰੱਖਿਆ ਜਿਹੜਾ ਉਹਦੇ ਕਾਮਯਾਬ ਹੋ ਜਾਂਦੇ ਤਾਂ ਭਲਾਈ ਹੋਈ ਆ ਚਾਰ ਬੰਦੇ ਜਿਹੜੇ ਨੇ ਉਹਨਾਂ ਦੇ ਕਾਲ ਜੇ ਠੰਡ ਪਊਗੀ ਜਿਹਨ ਜਿਹੜੇ ਪੀੜਤ ਨੇ ਜਾਂ ਉਨਾਂ ਵਾਲਾ ਕੰਮ ਹੀ ਹੈ ਜੀ ਤਾਂ ਹੋਰ ਸਰ ਸਰ ਵਿਕਰਮ ਨੂੰ ਤਰਕੀਬ ਦਿੱਤੀ ਹੈ ਤੁਹਾਨੂੰ ਕਿ ਮਾਨਸਾ ਵੀ ਤਿਆਰ ਹੈ ਨਾ ਅਸੀਂ ਇਹ ਕਾਰਵਾਈ ਦਾ ਵਾਪਸੇ ਜਵਾਬ ਹੀ ਦਵਾਂਗੇ ਜੋ ਮਰਜੀ ਕਰ ਜੀ ਮਾਨਸਾ ਮਾਨਸਾ ਵੀ ਠੀਕ ਹੋਰ ਜਿਹੜੀ ਤੁਸੀਂ ਗੱਲ ਕੀਤੀ ਹੈ ਜਿਹਦੇ ਕੋਲ ਤਮਰਸ਼ੀਆ ਮਾਨਸਾ ਜਿਹੜੀ ਐਸਆਈਟੀ ਬਣੀ ਬਾਤ ਨਹੀਂ ਹੁੰਦੀ ਹੈਗੀ ਜਿਹੜਾ ਹੁਣ ਮਾਮਲਾ ਦਰਜ ਹੋਇਆ ਉਹ ਆਮ ਤੋਂ ਵੱਧ ਪ੍ਰਾਪਰਟੀ ਬਣਾਉਣ ਦੇ ਮਾਮਲੇ ਦੇ ਵਿੱਚ ਹੋਇਆ ਹੈ ਉਹ ਉਹ ਵੀ ਉਹਦੇ ਉਹਦੇ ਚ ਵੀ ਫਿਰ ਇਹੀ ਹੁੰਦਾ ਹੈ ਜੀ ਜਿਹੜੇ 2021 ਵਾਲਾ ਉਹਦੇ ਵਿੱਚ ਤੱਕ ਤਾ ਉਹਨੂੰ ਸੁਪਰੀਮ ਕੋਰਟ ਤੋਂ ਵੀ ਜਵਾਬ ਦੇ ਚੁੱਕਾ ਦੇਖੋ ਜੀ ਫਤਕ ਕੀ ਹੈ ਜਦੋਂ ਪਰਚਾ ਹੁੰਦਾ ਹੈ ਪਰਚਾ ਇੱਕ ਤਾਂ ਹੈਗਾ ਜੀ ਕਿ ਡਰੱਗ ਮਿਲੀ ਹੈ ਫਿਰ ਦੂਜਾ ਹੈਗਾ ਡੀਏ ਦਾ ਕਿ ਇਸ ਡਰੱਗ ਨਾਲ ਇਹਨੇ ਬਣਾਇਆ ਕੀ ਕੀ ਹੈ ਡਰੱਗ ਮਨੀ ਸੋ ਡਰੱਗ ਮਨੀ ਦਾ ਜਿਹੜਾ ਮਿਸਯੂਜ਼ ਹੈ ਉਹ ਹਵਾਲੇ ਰਾਹੀਂ ਆਇਆ ਹੈ ਇਧਰੋਂ ਆਇਆ ਹੈ ਇਧਰੋਂ ਗਿਆ ਹੈ ਜਾਂ ਉਧਰੋਂ ਆਇਆ ਉਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ ਤੇ ਬੜੀ ਜਲਦੀ ਤੁਹਾਨੂੰ ਉਹਦਾ ਉਹਦੀ ਸਾਰੀ ਕੱਟੀ ਹੋਣੀ ਚੁਗੀ। ਮਾਨ ਸਾਹਿਬ ਜਿਹੜੇ ਕੇਸ ਸੀ ਹੈ ਹੋਰ ਵੀ ਐਵੇਂ ਰੇਟਾ ਪਾ ਦੇ ਉਦੋਂ ਰੇਟੇ ਪੱਧਰੀ ਦੇ ਵੀ ਇੰਦਾਮ ਲੱਗੇ ਸੀ। ਸ਼ਰਾਬ ਸ਼ਰਾਬ ਛੱਡੇ ਹੀ ਨਹੀਂ ਕੋਸ਼ੀ ਇਹਨਾਂ ਨੇ। ਤੇ ਉਹ ਵਾਲੇ ਇੰਦਾਮ ਵੀ ਇਹਦੇ ਚ ਹੋਰ ਨਹੀਂ ਮਨੀ ਵੀ ਹੈ ਇਹਦੇ ਚ ਸ਼ਾਮਿਲ। ਤੇ ਦੂਜਾ ਮੇਰਾ ਸਵਾਲ ਇਹ ਹੈਗਾ ਕਿ ਜਿਹੜੀ ਐਫ ਆਈ ਆਰ ਕੱਲ ਹੋਈ ਹੈ ਉਹਦੇ ਚ ਪੂਰੀ ਡਿਟੇਲ ਦਿੱਤੀ ਹੋਈ ਹੈ ਕਿ ਆਹ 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 ਕੰਪਨੀਆਂ ਬਣਾਈਆਂ ਗਈਆਂ ਇੱਥੋਂ ਆਹ ਦੇਖੋ ਪਰ ਦੇਖੋ ਬੜਾ ਬੜਾ ਇਹ ਮੰਦਪਾ ਕੀ ਗੱਲ ਹੈ ਕਿ ਆਪ ਹੀ ਇਧਰੋਂ ਸਾਈਨ ਕਰਨੇ ਨੇ ਆਪ ਹੀ ਉਧਰੋਂ ਸਾਈਨ ਕਰਨੇ ਨੇ ਕਿਸੇ ਕੰਪਨੀ ਨਾਲ ਸਾਈਨ ਕਰਨੇ ਨੇ ਕਿ ਉਹਨੇ ਬਿਜਲੀ ਲੈਣੀ ਹੈ ਸਰਕਾਰ ਨੂੰ ਬਿਜਲੀ ਦੇਣੀ ਹੈ ਉਧਰੋਂ ਵੀ ਉਹਨੇ ਸਾਈਨ ਕਰਨੇ ਨੇ ਕਿਉਂਕਿ ਕੰਪਨੀ ਦਾ ਮਾਲਕ ਹੈ ਇਧਰੋਂ ਵੀ ਉਹਨੇ ਸਾਈਨ ਕਰਨੇ ਨੇ ਕਿਉਂਕਿ ਉਹ ਸਰਕਾਰ ਵੱਲੋਂ ਮਤਲਬ ਰਸੀਵਰ ਸੋ ਇਹ ਤਾਂ ਮਤਲਬ ਇਹ ਹੋ ਗਿਆ ਨਾ ਕਿ ਮਤਲਬ ਜਿਹੜਾ ਹੁਣ ਪਿੱਛੇ ਹੋਇਆ ਸੀ ਕਿ ਇੱਕ ਪਾਰਟੀ ਦੇ ਪ੍ਰਧਾਨ ਨੇ ਆਪਣੇ ਪ੍ਰਧਾਨ ਨੂੰ ਕਿਹਾ ਕਿ ਪ੍ਰਧਾਨ ਚਾਹੀਦਾ ਨਵਾਂ ਤੇ ਪ੍ਰਧਾਨ ਨੂੰ ਅਸਤੀਫਾ ਦੇਣਾ ਚਾਹੀਦਾ ਪ੍ਰਧਾਨ ਨੇ ਪ੍ਰਧਾਨ ਦੀ ਗੱਲ ਮੰਨ ਕੇ ਅਸਤੀਫਾ ਦਿੱਤਾ ਤੇ ਪ੍ਰਧਾਨ ਨੇ ਫਿਰ ਬੁਲਾ ਲਈ ਜਿਹੜੀ ਹੈ ਉਹ ਡੈਲੀਗੇਸ਼ਨ ਉਹ ਡੈਲੀਗੇਸ਼ਨ ਦੇ ਵਿੱਚ ਵੀ ਗੱਲ ਉਠਾਈ ਪ੍ਰਧਾਨ ਪ੍ਰਧਾਨ ਹੀ ਬਣਾਇਆ ਜਾਣਾ ਚਾਹੀਦਾ ਵੀ ਇਸ ਪ੍ਰਧਾਨ ਬਨਸਰਦਾ ਨਹੀਂ ਉਸ ਪ੍ਰਧਾਨ ਨੇ ਪ੍ਰਧਾਨ ਦਾ ਨਾਮ ਆਪਣੇ ਨਾਮ ਜਿਹੜਾ ਉਹ ਪ੍ਰਸਤਾਵ ਤਾਇਦ ਕਰਤਾ ਦੂਜੇ ਪ੍ਰਧਾਨ ਨੇ ਕਿਹਾ ਤਾਂ ਵੀ ਹਾਂ ਇਹ ਤਾਂ ਪ੍ਰਧਾਨ ਇਹੀ ਹੋਣਾ ਚਾਹੀਦਾ ਤੇ ਫਿਰ ਪ੍ਰਧਾਨ ਨੇ ਪ੍ਰਧਾਨ ਨੂੰ ਛੁਡ ਲਿਆ ਇਦੇ ਚ ਕੀ ਪੋਲੀਟੀਕਲ ਵੈਲੈਂਟ ਆ ਜੀ ਜਦ ਤਾ ਜਦ ਤਾ ਰਾਜਨੀਤਿਕ ਤੌਰ ਤੇ ਕੋਈ ਖਤਰਾ ਹੋਵੇ ਹੋਣਾ 8000 ਤੋਂ ਬੁੱਟ ਪਈ ਹੈ ਜੀ 5 6% ਬਣਦੀ ਹੈ ਜੀ ਉਹ ਹੈ ਜੀ ਇਹ ਚ ਕਾਹਦਾ ਪੋਲੀਟੀਕਲ ਵੈਲੈਂਟ ਆ ਜਦੋਂ ਤੁਸੀਂ ਕਿਸੇ ਨੂੰ ਫੜ ਲੈਨੇ ਹੋ ਉਦੋਂ ਪੋਲੀਟੀਕਲ ਵੈਲੈਂਟ ਆ ਜਦੋਂ ਨਹੀਂ ਫੜਦੇ ਕਹਿੰਦੇ ਵੱਡੀਆਂ ਮੱਛੀ ਨੂੰ ਫੜਦੇ ਕਿਉਂ ਨਹੀਂ ਸੋ ਇਹ ਤਾਂ ਇਹਨਾਂ ਨੂੰ ਆਪ ਵੀ ਚਾਹੀਦਾ ਬਿਆਨ ਦੇਣ ਤੋਂ ਪਹਿਲਾਂ ਸਾਹਿਬ ਬੀਜੇਪੀ ਨਾਲ ਕਾਂਗਰਸ ਨੇ ਕੀ ਕੀਤੀ ਹੈ ਹੋਰ ਵੀ ਪੋਲੀਟੀਕਲ ਲੀਡਰ ਹੋਣਗੇ ਹੋਣਗੇ ਜੀ ਜਿਹੜੇ ਸਾਹਿਬ ਤੇ ਬੋਲ ਰਹੇ ਨੇ ਉਹ ਇਥੋਂ ਪਤਾ ਲੱਗਦਾ ਨਾ ਕਿ ਆਪ ਵਰਸਸ 올 ਹੋ ਗਿਆ ਆਪ ਵਰਸਸ 올 ਠੀਕ ਹੈ ਨਾ ਸਭ ਆ ਗਏ ਰਲ ਮਿਲ ਗਏ ਹੈ ਨਾ ਇਦੋਂ ਪਹਿਲਾਂ ਵੀ ਜੇ ਕਿਤੇ ਸਹੀ ਕਾਰਵਾਈ ਹੁੰਦੀ ਤਾਂ ਬਹੁਤ ਧੇਰ ਪਹਿਲਾਂ ਮਤਲਬ ਜੇਲ ਦੀ ਹਵਾ ਖਾ ਰਹੇ ਹੁੰਦੇ ਪਰ ਆਪਸ ਇੱਕ ਦੂਜੇ ਦੇ ਨਾਲ ਚਾਚੇ ਭਤੀਜੇ ਨੇ ਇੱਕ ਦੂਜੇ ਦੇ ਕੇਸ ਖਰਾਬ ਕਰਦੇ ਰਹੇ ਕਾਰਵਾਈਆਂ ਡਿਲੇ ਕਰਦੇ ਰਹੇ ਤੇ ਹੁਣ ਆ ਗਈ ਵਾਰੀ ਫਿਰ ਨੇ ਪੂਰਾ ਪ੍ਰੋਪਰਟੀ ਦਾ ਵੇਰਵਾ ਪੂਰੀ ਡਿਟੇਲ ਮੰਗੀ ਸੀ ਕਿ ਤੁਹਾਡੇ ਵਿਦੇਸ਼ੀ ਟੂਰ ਕੀ ਹੈ ਬੈਂਕ ਦੇ ਖਾਤੇ ਤੇ ट्रांजੈਕਸ਼ਨ ਉਸ ਵੇਲੇ 2007 ਤੋਂ 2017 ਚ ਤੁਹਾਡੀ ਪ੍ਰੋਪਰਟੀ ਕਿਵੇਂ ਜ਼ਬਾ ਹੋਈ ਉਸ ਦੇ ਆਧਾਰ ਤੇ ਇਹ ਬਿਲਿੰਗ ਸਾਰਾ ਕੁਝ ਇਹਦੇ ਚ ਇਨਕਲੂਡਡ ਹੈ ਜੀ ਮੈਂ ਤੁਹਾਨੂੰ ਦੱਸ ਦਿੰਨਾ ਫੇਰ ਇੱਕ ਵਾਰੀ ਕਿ ਪੱਕੇ ਪੈਰੇ ਹੈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ